ਰੱਖਣੀਆਂ ਪੈਂਦੀਆਂ ਨੇ ਵੀ ਕਿਹੜੀ ਧਾਰਨਾ ਪੜੂੰਗਾ, ਬਾਬੇ ਭਰਪੂਰ ਸਿੰਘ ਕੋਲੇ ਜਾਣਾ। ਸਾਧ ਸੰਗਤ ਜੀ, ਅੰਦਰੋਂ ਗੱਲ ਆਊਗੀ ਜਿਹੜੀ ਉਹੀ ਅੰਦਰ ਜਾਊਗੀ। ਜਿਹੜੀ ਬਨੌਟੀ ਗੱਲ ਹੈ ਨਾ, ਬਨੌਟੀ, ਆਹ ਫੁੱਲ ਰੱਖੇ ਹੋਏ ਨੇ ਬਾਬਿਆਂ ਨੇ ਵੀ ਰੱਖੇ ਹੋਏ ਨੇ ਅੱਗੇ, ਇਹ ਅਸਲੀ ਤਾਂ ਨਹੀਂ ਹੈਗੇ, ਤਾਂ ਬਨੌਟੀਏ ਨੇ। ਸੁੰਘ ਕੇ ਦੇਖ ਲਓ ਜੇ ਇਹਨਾਂ ਚੋਂ ਖੁਸ਼ਬੂ ਆ ਜਾਵੇ ਕਦੇ। ਗੱਜ ਕੇ ਆਖੋ ਸਤਨਾਮ ਸਤਿਗੁਰ ਕਹਿੰਦੇ ਤੁਹਾਨੂੰ ਗੁਲਾਬ ਦੇ ਫੁੱਲ ਬਣਾਇਆ, ਗੁਲਾਬ ਦੇ ਫੁੱਲਾਂ ਵਿੱਚੋਂ ਆਉਂਦੀ ਹੁੰਦੀ ਆ ਮਹਿਕ।
ਸ੍ਰੀ ਵਾਹਿਗੁਰੂ।
ਗੁਲਾਬ ਦਾ ਫੁੱਲ ਮੁਰਝਾਇਆ ਪਿਆ, ਕਿਉਂ? ਜਪਜੀ ਪੱਲੇ ਨਹੀਂ ਹੈਗਾ ਬਈ, ਮੂਲ ਮੰਤਰ ਪੱਲੇ ਨਹੀਂ ਹੈ, ਪੰਜ ਬਾਣੀਆਂ ਚੇਤੇ ਨਹੀਂ ਹੈ, ਤੇ ਫਿਰ ਖੁਸ਼ਬੂ ਕਿੱਥੋਂ ਆ ਜੂਗੀ? ਬਾਣੀ ਨਾਲ ਤੇ ਬੇੜਾ ਪਾਰ ਹੋਣਾ, ਬਾਣੀ ਦੇ ਨੇੜੇ ਵੀ ਨਹੀਂ ਲੱਗਦਾ, ਬਾਣੀ ਦੇ ਨੇੜੇ ਨਹੀਂ ਲੱਗਦਾ, ਬਾਣੀ ਤੋਂ ਬਿਨਾਂ ਬੇੜਾ ਪਾਰ ਨਹੀਂ ਹੋਣਾ। ਮਹਾਂਪੁਰਖ ਕਹਿੰਦੇ ਮੂਲ ਮੰਤਰ ਕਰ ਲਿਆ ਕਰ। ਮੂਲ ਮੰਤਰ ਦੀ ਪਾਵਰ ਪਤਾ ਕਿੰਨੀ ਹੈ? ਆ ਰੱਬ ਰੰਗੀਆਂ ਰੂਹਾਂ ਆਲੇ ਦੁਆਲੇ ਬੈਠੀਆਂ ਨੇ। ਦੁਨੀਆ ਦੇ ਵਿੱਚ ਚਾਰ ਇਲਮ ਚੱਲਦੇ ਨੇ ਜਿਨ੍ਹਾਂ ਦੇ ਨਾਲ ਅਸੀਂ ਭੂਤ ਪ੍ਰੇਤਾਂ ਨੂੰ ਭਜਾਉਨੇ ਐ, ਤੇ ਚਾਰਾਂ ਦੇ ਉੱਤੋਂ ਦੀ ਇਲਮ ਹੈ ਮੂਲ ਮੰਤਰ ਗੁਰੂ ਨਾਨਕ ਦਾ। ਇਹ ਧੱਕੇ ਖਾਂਦਾ ਫਿਰਦਾ, ਕਦੇ ਉੱਧਰ ਜਾਂਦਾ ਕਦੇ ਉੱਧਰ ਜਾਂਦਾ, ਮੂਲ ਮੰਤਰ ਦੇ ਨੇੜੇ ਵੀ ਨਹੀਂ ਲੱਗਦਾ। ਇਹਨੂੰ ਬਸ ਮਿਲ ਜਾਵੇ ਕੋਈ ਕੰਨ 'ਚ ਫੂਕ ਮਾਰਨ ਵਾਲਾ, ਉਧਰ ਨੂੰ ਤੁਰਿਆ ਫਿਰਦਾ। ਇਹ ਗੁਰੂ ਨਾਨਕ ਦੇ ਕੋਲੇ ਨਹੀਂ ਬਹਿਣਾ ਚਾਹੁੰਦਾ, ਗੁਰੂ ਨਾਨਕ ਦੀ ਬਾਣੀ ਸੁਣਨਾ ਨਹੀਂ ਚਾਹੁੰਦਾ। ਜੇ ਗੁਰੂ ਨਾਨਕ ਦੀ ਗੋਦ ਵਿੱਚ ਆ ਗਿਆ, ਬਾਬਾ ਕਹਿੰਦਾ ਸਰਨ ਆਵੈ ਤੇ ਸਕੰਠ ਲਾਵੈ, ਹਰ ਬਿਰਦ ਸੁਆਮੀ ਸੰਦਾ। ਜਿਹੜਾ ਆ ਗਿਆ ਉਹਦਾ ਬੇੜਾ ਪਾਰ ਹੈ ਭਾਈ। ਨਾਲੇ ਮੇਰੇ ਸਤਿਗੁਰ ਕਹਿੰਦੇ ਇਹ ਧਨ ਆਖੁੱਟ ਨਾ ਨਿਖੁੱਟੈ ਨਾ ਜਾਏ। ਕਿਹੜਾ ਧਨ ਬਈ? ਜਿਹੜਾ ਜੇਬਾਂ 'ਚ ਹੈ, ਆ ਜਿਹੜੇ ਦਸ ਦਸ ਰੁਪਈਏ ਨੇ, ਇਹ ਧਨ ਦੀ ਕਿਤੇ ਗੱਲ ਨਹੀਂ ਹੈ। ਮਹਾਰਾਜ ਕਹਿੰਦੇ ਗੁਰੂ ਨਾਨਕ ਦੀ ਬਾਣੀ ਰੂਪੀ ਧਨ ਹੈ ਜਿਹੜਾ ਆ ਮਹਾਂਪੁਰਖਾਂ ਨੇ ਕੁੰਭ ਲਾਇਆ। ਇਹ ਜੇ ਹਿਰਦੇ ਵਿੱਚ ਵਸ ਗਿਆ, ਮਹਾਰਾਜ ਕਹਿੰਦੇ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਕੈ ਜਾਲੇ। ਇਹਨੂੰ ਨਹੀਂ ਕੋਈ ਚੁਰਾ ਸਕਦਾ, ਇਹ ਦਰਗਾਹ ਤੱਕ ਕੰਮ ਆਊਗਾ। ਸੁਣੀਆਂ ਸੁਣਾਈਆਂ ਗੱਲਾਂ ਨਾਲ ਨਹੀਂ, ਤਜਰਬਾ ਕਰਕੇ ਦੇਖੋ, ਪ੍ਰੈਕਟੀਕਲ ਕਰਕੇ ਦੇਖੋ। ਬਾਬਾ ਸਾਡੀ ਵੀ ਸੁਣਦਾ, ਸੁਣਦਾ ਬਈ, ਹਰ ਰੋਜ਼ ਪੜ੍ਹਦੇ ਹੋ। ਸਭ ਨਿਧਾਨ ਦਸ ਅਸ਼ਟ ਸਧਾਨ, ਸਾਰੀਆਂ ਹੀ ਰਿੱਧੀਆਂ ਤੇ ਸਿੱਧੀਆਂ ਬਾਬਾ ਭਰਪੂਰ ਸਿੰਘ ਜੀ ਗੁਰੂ ਨਾਨਕ ਕਹਿੰਦੇ ਨੰਗੇ ਹੱਥ ਦੀ ਹਥੇਲੀ ਤੇ ਲੈ ਕੇ ਖਲੋਤੇ ਆ ਸਾਹਮਣੇ। ਕਹਿੰਦੇ ਕੀ ਹੈ? ਠਾਕੁਰ ਕਰ ਤਲ ਧਰਿਆ। ਕਰ ਤਲ ਕਹਿੰਦੇ ਆ ਹੱਥ ਦੀ ਹਥੇਲੀ ਦੇ ਉੱਤੇ ਰਿੱਧੀਆਂ ਤੇ ਸਿੱਧੀਆਂ ਨੂੰ ਲੈ ਕੇ ਮੇਰਾ ਗੁਰੂ ਨਾਨਕ ਤਤਪਰ ਰਹਿੰਦਾ। ਆਜੋ ਰੱਬ ਦੇ ਪਿਆਰਿਓ, ਤੁਸੀਂ ਜੋੜਿਆਂ ਦੀ ਸੇਵਾ ਕਰਕੇ ਆਏ ਹੋ। ਆਜੋ ਰੱਬ ਦੇ ਪਿਆਰਿਓ, ਤੁਸੀਂ ਲੰਗਰਾਂ ਦੀ ਸੇਵਾ ਕਰਕੇ ਆਏ ਹੋ। ਆਜੋ ਰੱਬ ਦੇ ਪਿਆਰਿਓ, ਤੁਸੀਂ ਮੈਟਾਂ ਦੀ ਸੇਵਾ ਕੀਤੀ ਹੈ। ਆਓ ਰੱਬ ਦੇ ਪਿਆਰਿਓ, ਤੁਸੀਂ ਗੁਰੂ ਨਾਨਕ ਦੀ ਬਖਸ਼ਿਸ਼ ਲੈਣ ਆਏ ਹੋ। ਤੁਹਾਨੂੰ ਝੁਕਣ ਲੱਗਿਆਂ ਦੇਰੀ ਹੈ। ਮਹਾਰਾਜ ਕਹਿੰਦੇ ਮੈਂ ਬਖਸ਼ਣ ਲੱਗਿਆ ਕਦੇ ਦੇਰੀ ਨਹੀਂ ਕਰਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।